ਸੰਗਤ ਜੀ, ਅੱਜ ਆਪਾਂ ਜਪੁਜੀ ਸਾਹਿਬ ਦੇ ਬਾਰੇ ਆਪ ਜੀ ਦੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਕਿ ਜਪੁਜੀ ਸਾਹਿਬ ਦੇ ਵਿੱਚ ਕਿਹੜੇ ਤਿੰਨ ਅੱਖਰ ਨੇ 35 ਅੱਖਰਾਂ ਦੇ ਵਿੱਚੋਂ ਜਿਹੜੇ ਨਹੀਂ ਆਉਂਦੇ, ਤੇ ਜਪੁਜੀ ਸਾਹਿਬ ਦੇ ਵਿੱਚ ਕਿੰਨੀਆਂ ਪੌੜੀਆਂ ਨੇ, ਨਾਨਕ ਪਦ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਕਿੰਨੀ ਵਾਰੀ ਆਇਆ ਹੈ, ਉਹ ਕਿਹੜੀਆਂ 12 ਪੌੜੀਆਂ ਨੇ ਜਿਨ੍ਹਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਨਹੀਂ ਆਉਂਦਾ, ਤੇ ਦੋ ਵਾਰੀ ਉਹ ਕਿਹੜੀ ਪੌੜੀ ਹੈ ਜਿਨ੍ਹਾਂ ਵਿੱਚ ਦੋ ਵਾਰੀ ਆਇਆ ਹੈ। ઞ, ඤ ਤੇ ਯਈਆ, ਇਹ ਤਿੰਨ ਅੱਖਰ ਜਪੁਜੀ ਸਾਹਿਬ ਦੇ ਵਿੱਚ ਨਹੀਂ ਆਉਂਦੇ। ਤਿੰਨ ਅੱਖਰ ਜਪੁਜੀ ਸਾਹਿਬ ਦੇ ਵਿੱਚ ਨਹੀਂ ਆਉਂਦੇ, ઞ, ඤ ਤੇ ਯਈਆ। 38 ਪੌੜੀਆਂ ਹਨ ਜਪੁਜੀ ਸਾਹਿਬ ਦੀਆਂ। ਮੂਲ ਮੰਤਰ, ਸ਼ਲੋਕ ਪਵਨ ਗੁਰੂ ਪਾ ਕੇ, ਇਹ ਦੋਨੇ ਮੂਲ ਮੰਤਰ ਤੇ ਗੁਰੂ ਸ਼ਲੋਕ ਪਾ ਕੇ ਟੋਟਲ 40 ਬਣਦੀਆਂ ਨੇ। ਉਂਝ 38 ਪੌੜੀਆਂ ਨੇ ਜਪੁਜੀ ਸਾਹਿਬ ਦੀਆਂ। ਮੂਲ ਮੰਤਰ ਤੇ ਸ਼ਲੋਕ ਪਾ ਕੇ 40 ਬਣਦੀ ਹੈ। ਗੁਰੂ ਨਾਨਕ ਪਾਤਸ਼ਾਹ ਦਾ ਨਾਮ ਸਾਰੇ ਜਪੁਜੀ ਸਾਹਿਬ ਦੇ ਵਿੱਚ 30 ਵਾਰੀ ਆਇਆ ਹੈ। 40 ਪੌੜੀਆਂ, 30 ਵਾਰੀ ਨਾਮ ਆਇਆ। ਜਿਹੜੀਆਂ ਪੌੜੀਆਂ ਵਿੱਚ ਨਹੀਂ ਆਇਆ, ਗੁਰੂ ਨਾਨਕ ਪਾਤਸ਼ਾਹ ਦਾ ਨਾਮ ਨਹੀਂ ਆਇਆ ਪੌੜੀਆਂ ਦੇ ਵਿੱਚ, ਉਹ 6ਵੀਂ ਪੌੜੀ, 12ਵੀਂ, 13ਵੀਂ, 14ਵੀਂ, 16ਵੀਂ, 17ਵੀਂ, 19ਵੀਂ, 30ਵੀਂ, 28ਵੀਂ, 29ਵੀਂ, 30 ਤੇ 36। 6, 12, 13, 14, 16, 17, 19, 23, 28, 29, 30, 36। ਇਹਨਾਂ ਪੌੜੀਆਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਨਹੀਂ ਆਉਂਦਾ। ਦੋ ਵਾਰੀ ਜਿਸ ਪੌੜੀ ਦੇ ਵਿੱਚ ਆਉਂਦਾ ਹੈ ਗੁਰੂ ਨਾਨਕ ਪਾਤਸ਼ਾਹ ਦਾ ਨਾਮ, ਗੁਰੂ ਨਾਨਕ ਪਾਤਸ਼ਾਹ ਦਾ ਨਾਮ ਦੋ ਵਾਰੀ ਦੋ ਪੌੜੀਆਂ ਵਿੱਚ ਆਇਆ ਹੈ। ਉਹ ਕਿਹੜੀ ਪੌੜੀ ਨੰਬਰ ਹੈ? 21ਵੀਂ, 27ਵੀਂ, 21 ਪੌੜੀ ਤੇ 27 ਪੌੜੀ। 27ਵੀਂ ਪੌੜੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਦੋ ਵਾਰੀ ਆਉਂਦਾ ਹੈ। ਇਹ ਤਿੰਨ ਅੱਖਰ ਨਹੀਂ ਆਉਂਦੇ, ਤੁਸੀਂ ਵੇਖ ਰਹੇ ਹੋ, ઞ, ඤ, ਯਈਆ। 38 ਪੌੜੀਆਂ ਨੇ ਟੋਟਲ, ਸ਼ਲੋਕ ਤੇ ਮੂਲ ਮੰਤਰ ਪਾ ਕੇ 40 ਬਣਦੀਆਂ ਨੇ। ਗੁਰੂ ਨਾਨਕ ਪਾਤਸ਼ਾਹ ਦਾ ਨਾਮ 30 ਵਾਰੀ ਆਉਂਦਾ ਹੈ ਜਪੁਜੀ ਸਾਹਿਬ ਦੇ ਵਿੱਚ। 12 ਪੌੜੀਆਂ ਨੇ।
ਕਿਹੜੀਆਂ? ਜਿਨ੍ਹਾਂ ਵਿੱਚ ਨਹੀਂ ਆਉਂਦਾ। 12 ਪੌੜੀਆਂ ਜਪੁਜੀ ਸਾਹਿਬ ਦੀਆਂ ਜਿਨ੍ਹਾਂ ਦੇ ਵਿੱਚ ਨਹੀਂ ਆਉਂਦਾ, 6, 12, 13, 14, 16, 17, 19, 23, 28, 29, 30, 36। ਇਹ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਜਿਹੜੀ ਵੀਡੀਓ ਹੈ ਤੁਸੀਂ ਗਾਂਹ ਸੰਗਤਾਂ ਤੱਕ ਜ਼ਰੂਰ ਪਹੁੰਚਾਇਓ, ਕਿਉਂਕਿ ਆਮ ਸੰਗਤਾਂ ਦੇ ਸ਼ੰਕੇ ਹੁੰਦੇ ਨੇ ਕਿਹੜੇ ਤਿੰਨ ਅੱਖਰ ਨੇ ਜਿਹੜੇ ਜਪੁਜੀ ਸਾਹਿਬ ਵਿੱਚ ਨਹੀਂ ਆਉਂਦੇ। ਤੁਸੀਂ ਦਰਸ਼ਨ ਕਰ ਰਹੇ ਹੋ, ਕਿੰਨੀਆਂ ਪੌੜੀਆਂ ਨੇ ਤੁਸੀਂ ਲਿਖੀਆਂ ਵੇਖ ਰਹੇ ਹੋ, 38 ਪੌੜੀਆਂ ਨੇ, ਸ਼ਲੋਕ ਦੋਨੇ ਪਾ ਕੇ 40 ਬਣਦੀਆਂ ਨੇ। ਨਾਨਕ ਪਾਤਸ਼ਾਹ ਦਾ ਨਾਮ ਇੰਨੀ ਵਾਰੀ ਆਉਂਦਾ ਹੈ। ਇਸ ਵੀਡੀਓ ਨੂੰ ਹੋਰ ਸੰਗਤਾਂ ਤੱਕ ਪਹੁੰਚਾ ਕੇ ਸੰਗਤਾਂ ਨੂੰ ਇਸ ਬਾਰੇ ਜਾਣਕਾਰੀ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।